ਉਹ ਚੀਜ਼ ਆ।
ਅੱਛਾ ਜੀ।
ਵੀ ਜਿਹੜੇ ਕਿਤੇ ਤੁਹਾਡੇ ਜਾਂਦੇ ਆ
ਵੀ ਹਾਂ, ਆਪਣਾ ਇਹੀ ਜ਼ਿਆਦਾ ਅੜਚਨ ਆਈ।
ਤੜਕਾ।
ਹਾਂਜੀ।
ਆਹ ਤਾਂ ਬਾਈ ਆਪਣਾ ਇੱਕ ਤਰ੍ਹਾਂ ਦਾ ਸੋਨਾ ਵਾ।
ਠੀਕ ਹੈ ਜੀ।
ਜਿਹਦੇ ਨਾਲ ਲਾ ਦੇਂਗਾ, ਪਹੁੰਚਾ ਨਹੀਂ ਬਾਹਰ ਕੱਢਣਗੇ।
ਅੱਛਾ ਜੀ।
ਇਹਨਾਂ ਨਾਲ ਦੇ ਆਪਣੇ ਜਿੰਨੇ ਬਿੱਥਾਂ ਪਈਆਂ।
ਪੰਜਾਂ ਹੱਥਾਂ ਦੇ।
ਬਾਈ ਹਾਂ, ਮੇਰਾ ਨਾਲ ਪਿੰਡ ਸਖਾਣਾ।
ਅੱਛਾ ਜੀ।
ਬਿਲਕੁਲ ਨਾਲ ਸਖਾਣਾ।
ਮੈਨੂੰ ਦੱਸਿਆ ਜੀ।
ਇਹ ਬਾਈ ਆਪਣੇ ਉੱਥੋਂ ਬਾਜ਼ੀਆਂ ਜਿੱਤਦੇ।
ਠੀਕ ਹੈ ਜੀ।
ਬਸ ਠੀਕ ਹੈ ਜੀ।
ਹਾਂ, ਤੇ ਆਹ ਇਹ ਬਾਈ ਤੜਕੇ ਹੀ ਖਤਮ ਆ।
ਆਪਣੇ ਤੜਕਦੇ ਬਾਹਲੇ ਹੀ।
ਆਹ ਜਾਨਵਰ ਆ ਬਾਈ ਜਿਹੜਾ ਇਹਨਾਂ ਨਰ ਲਾਉਣ ਨੂੰ ਦਿੱਤਾ।
ਹਾਂਜੀ।
ਇਹ ਆਪਣੇ ਬਾਈ ਵਾਲੇ ਕਬੂਤਰਾਂ ਚੋਂ ਆ। ਇਹ ਸਾਡੇ ਪਿੰਡ ਦਾ ਫੁੱਫੜ ਸੀਗਾ ਝੋਲ ਵਾਲਾ।
ਅੱਛਾ।
ਬਾਈ ਫੌਜੀ।
ਹਾਂਜੀ।
ਇਹ ਸਾਡੇ ਕੋਲੇ ਉਹਦੀ ਬਲੱਡ ਲਾਈਨ ਆ ਬਾਈ।
ਅੱਛਾ ਜੀ।
ਇਹ ਵੀ ਨਹੀਂ ਜਾਂਦੇ।
ਠੀਕ ਹੈ।
ਇਹ ਯਾਨੀ ਕਿ ਉੱਚੇ ਉੱਡਦੇ ਆ, ਥੋੜੇ ਦਰਮਿਆਨੇ ਪਿੰਡ ਵਾਲੇ ਆ।
ਹਾਂਜੀ।
ਇਹ ਜੋੜਾ ਲਾ ਕੇ ਕਰ ਲਈਂ।
ਠੀਕ ਹੈ ਜੀ।
ਚਾਰ ਬੱਚੇ ਜਿਹੜੇ ਸਾਡੇ ਉੱਡਦੇ ਆ, ਮੇਨ ਜੋੜਾ ਤੈਨੂੰ ਲਾ ਕੇ ਦਿੱਤਾ।
ਪਹਿਲੀਆਂ ਦੋ ਤਾਂ ਹੀ ਕਰਾਂਗੇ।
ਜੇ ਜਿਹੜੇ ਤੇਰੇ ਤੜਕਾ, ਤਾਂ ਉਹ ਪਾੜ ਕੇ ਕਬੂਤਰੀ ਨਾਲ ਲਾ ਦੇ।
ਉਹ ਉਹਨਾਂ ਨਾਲ ਪਾੜ ਕੇ ਹੀ ਲਾਵਾਂਗੇ ਆਸ ਵਿੱਚ, ਜਿਵੇਂ ਜਿਹੜੇ ਗਰਮ।